ਤਹਿਸੀਲ ਗੜਸ਼ੰਕਰ ਦੇ ਕਸਬਾ ਸੈਲਾ ਖੁਰਦ ਤੋਂ ਮੇਰੇ ਨਾਲ ਨੇ ਨੰਬਰਦਾਰ ਦਵਿੰਦਰ ਸਿੰਘ ਜੀ। ਇਹਨਾਂ ਦਾ ਬੇਟਾ ਪਿਛਲੇ ਦਿਨੀ ਦੁਬਈ ਵਿੱਚ ਗਿਆ ਸੀ, ਜੋ ਕਿ ਡਰਾਈਵਿੰਗ ਦਾ ਕੰਮ ਕਰਦਾ ਸੀ, ਤੇ ਉੱਥੇ ਇਨੋਸੈਂਟਲੀ ਇੱਕ ਐਕਸੀਡੈਂਟ ਹੋ ਜਾਂਦਾ ਵਾ ਤੇ ਉਸ ਦੇ ਵਿੱਚ ਉਸ ਬੱਚੇ ਨੂੰ ਕੁਛ ਉੱਥੇ ਦੇ ਨਿਯਮਾਂ ਕਾਨੂੰਨਾਂ ਅਨੁਸਾਰ ਸਜ਼ਾ ਹੋ ਜਾਂਦੀ ਆ, ਤੇ ਇਸ ਪਰਿਵਾਰ ਦੇ ਕੋਲ ਇੰਨੀ ਸਮਰੱਥਾ ਨਹੀਂ ਹੈ ਕਿ ਉਸ ਬਣਦੇ ਜੁਰਮਾਨੇ ਨੂੰ ਅਦਾ ਕਰ ਸਕਣ। ਸੋ ਪੂਰੀ ਗੱਲਬਾਤ ਕਰਦੇ ਹਾਂ ਦਵਿੰਦਰ ਜੀ ਨਾਲ ਤੇ ਜਾਣਦੇ ਹਾਂ ਕਿ ਕਿਸ ਤਰ੍ਹਾਂ ਇਹ ਘਟਨਾ ਵਾਪਰੀ ਸੀ।
ਮੇਰਾ ਬੇਟਾ ਅੱਜ ਤੋਂ ਸੱਤ ਅੱਠ ਮਹੀਨੇ ਪਹਿਲਾਂ ਦੁਬਈ ਗਿਆ ਸੀ। ਦੁਬਈ ਜਾ ਕੇ ਉਹਨੇ ਲਾਇਸੈਂਸ ਬਣਾ ਕੇ ਕੋਈ ਦੋ ਕੁ ਮਹੀਨੇ ਪਹਿਲਾਂ ਉਹ ਗੱਡੀ ਚਲਾਉਣ ਲੱਗਿਆ। ਗੱਡੀ ਚਲਾਉਂਦਿਆਂ ਉਹਦਾ ਇੱਕ ਦਿਨ ਰਾਊਂਡ ਬੋਰਡ ਦੇ ਉੱਤੇ ਚੌਂਕ ਦੇ ਵਿੱਚ ਇੱਕ ਗੱਡੀ ਖ ਖਰਾਬ ਖੜ੍ਹੀ ਸੀ, ਉਹਦੇ ਵਿੱਚ ਇੱਕ ਬੰਦੇ ਨੇ ਬਾਹਰ ਜੰਪ ਕਰ ਦਿੱਤਾ, ਜਿਹਨੇ ਕਿ ਸਾਡੇ ਲੜਕੇ ਦੀ ਗੱਡੀ ਨਹੀਂ ਦੇਖੀ। ਇਸ ਕਰਕੇ ਉਹ ਪਿਛਲੇ ਟਾਇਰਾਂ ਥੱਲੇ ਆਉਣ ਕਰਕੇ ਉਹਦੀ ਮੌਤ ਹੋ ਗਈ। ਮੌਤ ਹੋਣ ਤੋਂ ਬਾਅਦ ਪੁਲਿਸ ਨੇ ਮੇਰੇ ਬੇਟੇ ਨੂੰ ਜੇਲ੍ਹ ਵਿੱਚ ਡੱਕ ਦਿੱਤਾ ਅਤੇ।